ਇਹਦੇ ਵਿੱਚ ਕੋਲੈਬੋਰੇਸ਼ਨ ਹੈ ਜੀ। ਪਹਿਲਾਂ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ ਹੁਣ ਪੰਜਾਬ ਦੇ ਲੋਕ ਸਰੀਰਕ ਤੰਦਰੁਸਤੀ ਪੱਖੋਂ ਜਾਗਰੂਕ ਹੋ ਰਹੇ ਨੇ। ਇਹੀ ਕਾਰਨ ਹੈ ਕਿ ਸੂਬੇ ਦੀਆਂ ਪਾਰਕਾਂ 'ਚ ਰੋਜ਼ਾਨਾ ਸਵੇਰੇ ਸ਼ਾਮ ਲੋਕ ਯੋਗਾ ਕਰਦੇ ਦਿਖਾਈ ਦੇ ਰਹੇ ਨੇ। ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਸੀਐਮ ਦੀ ਯੋਗਸ਼ਾਲਾ ਜਨ ਮੁਹਿੰਮ ਬਣ ਗਈ ਹੈ। ਇਸ ਮੁਹਿੰਮ ਤਹਿਤ ਪੰਜਾਬ ਭਰ ਦੇ ਜ਼ਿਲ੍ਹਿਆਂ 'ਚ 3000 ਤੋਂ ਜ਼ਿਆਦਾ ਯੋਗ ਕਲਾਸਾਂ ਚੱਲ ਰਹੀਆਂ, ਜਿਸ ਦੇ ਵਿੱਚ ਰੋਜ਼ਾਨਾ 80,000 ਤੋਂ ਵੱਧ ਲੋਕ ਯੋਗਾ ਕਰ ਰਹੇ ਨੇ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਤੁਹਾਡੇ ਆਲੇ ਦੁਆਲੇ ਤੋਂ ਹੀ ਹੋਊਗਾ ਕੋਈ ਨਾ ਕੋਈ, ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ। ਤੇ ਤੁਸੀਂ ਮਹੀਨੇ 2 ਮਹੀਨੇ 'ਚ ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਵੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਇਸ ਸਮੇਂ ਦੀ ਲੋੜ ਹੈ ਕਿ ਨਾ ਸਿਰਫ ਚੰਗੀ ਸਿਹਤ ਬਣਾਈ ਜਾਵੇ, ਸਗੋਂ ਉਹਨਾਂ ਲੋਕਾਂ ਨੂੰ ਤਣਾਅ ਤੋਂ ਵੀ ਦੂਰ ਕੀਤਾ ਜਾਵੇ ਜਿਨ੍ਹਾਂ ਨੂੰ ਆਪਣੇ ਜੀਵਨ 'ਚ ਹਰ ਰੋਜ਼ ਅਨੇਕਾਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਮੇਰਾ ਨਾਮ ਕਮਲਜੀਤ ਸਿੰਘ ਹੈ। ਅਸੀਂ ਪੰਜਾਬ ਸਰਕਾਰ ਦੇ ਬਹੁਤ ਹੀ ਧੰਨਵਾਦੀ ਹਾਂ ਜਿਹੜਾ ਉਹਨਾਂ ਨੇ ਨਵਾਂ ਉਪਰਾਲਾ ਸੀਐਮ ਦੀ ਯੋਗਸ਼ਾਲਾ ਸ਼ੁਰੂ ਕੀਤੀ ਹੈ, ਜਿਹਦੇ ਨਾਲ ਕਿ ਮਨ ਤਨ ਸਾਰਾ ਸਵਸਥ ਰਹਿੰਦਾ ਹੈ।
ਅਜਿਹੇ 'ਚ ਮੁਫਤ ਸੀਐਮ ਦੀ ਯੋਗਸ਼ਾਲਾ ਲੋਕਾਂ ਲਈ ਕਾਰਗਰ ਸਾਬਿਤ ਹੋ ਰਹੀ ਹੈ।
ਤੁਸੀਂ ਸੁਣਿਆ ਹੋਣਾ ਕਿ ਜਦੋਂ ਪਹਿਲੀਆਂ ਸਰਕਾਰਾਂ ਸੀਗੀਆਂ, ਉਹ ਕਹਿੰਦੇ ਸੀ PPP, public private partnership. ਉਹਦੇ ਨਾਲ ਕੀ ਸੀਗਾ ਕਿ ਇੱਕ ਪ੍ਰਾਈਵੇਟ ਪਲੇਅਰ ਹੁੰਦਾ ਸੀ ਜਿਹਦਾ ਮੇਨ ਮੋਟਿਵ ਹੁੰਦਾ ਸੀਗਾ ਪ੍ਰੋਫਿਟ। ਤੇ ਜਿਹੜੀ ਭਗਵੰਤ ਮਾਨ ਗਵਰਨਮੈਂਟ ਹੈ, ਇਹਨਾਂ ਨੇ ਇਹਦੇ ਵਿੱਚ ਚੇਂਜ ਕੀ ਕੀਤੀ ਹੈ? Public NGO participation. ਇਹਦੇ ਵਿੱਚ ਹੰਸ ਫਾਊਂਡੇਸ਼ਨ ਹੈ ਜੀ, ਜਿਹੜੇ ਕਿ ਬਹੁਤ ਅੱਛਾ ਕੰਮ ਕਰ ਰਹੇ ਆ। ਮੈਂ ਜਦੋਂ ਫਲੱਡਸ ਆਇਆ ਪੰਜਾਬ ਦੇ ਵਿੱਚ, ਉਦੋਂ ਮੈਂ ਸਾਰੇ ਪੰਜਾਬ ਦਾ ਦੌਰਾ ਕੀਤਾ ਸੀਗਾ, ਖਾਸ ਕਰਕੇ ਬਾਰਡਰ ਡਿਸਟ੍ਰਿਕਟ ਦਾ, ਤੇ ਮੈਨੂੰ ਇਹ ਗੁਰਦਾਸਪੁਰ ਚ ਮਿਲੇ ਸੀ। ਮੈਂ ਦੇਖਿਆ ਕਿ ਇਹਨਾਂ ਦੀਆਂ ਜਿਹੜੀਆਂ ਮੋਬਾਈਲ ਮੈਡੀਕਲ ਯੂਨਿਟ ਸੀਗੇ ਤੇ ਬਹੁਤ ਅੱਛੀਆਂ ਸਰਵਿਸ ਦੇ ਰਹੇ ਸੀ ਔਰ 40 ਦੇ ਕਰੀਬ ਸੀਗੀਆਂ। ਉਸ ਤੋਂ ਬਾਅਦ ਇਹਨਾਂ ਨੇ 10 ਯੂਨਿਟ ਪਟਿਆਲੇ ਵਾਸਤੇ ਵੀ, ਪਟਿਆਲਾ ਤੇ ਸੰਗਰੂਰ ਵਾਸਤੇ ਵੀ ਦਿੱਤੇ ਸਾਨੂੰ, ਉਹ ਵੀ ਬਹੁਤ ਅੱਛਾ ਸਰਵਿਸ ਕਰ ਰਹੇ ਆ। ਫਿਰ ਇਹਨਾਂ ਦੀ ਇੱਕ ਪ੍ਰਪੋਜ਼ਲ ਆਈ ਕਿ ਅਸੀਂ ਡਾਇਲਸਿਸ ਸੈਂਟਰ ਖੋਲ੍ਹਣਾ ਚਾਹੁੰਦੇ ਹਾਂ, ਤਿੰਨ ਤਿੰਨ ਮਸ਼ੀਨਾਂ ਦੇਵਾਂਗੇ। ਤੇ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਪਟਿਆਲਾ ਵੱਡਾ ਸੈਂਟਰ ਆ, ਤੁਸੀਂ 6 ਦਿਓ। ਕਹਿੰਦੇ ਅਸੀਂ 6 ਦੇ ਦਾਂਗੇ, ਵੱਧ ਵੀ ਦੇ ਦਾਂਗੇ। ਦੇਖੋ, ਇਹਦੇ ਵਿੱਚ ਜਿਵੇਂ ਪੰਜਾਬ ਸਰਕਾਰ ਹੈ, ਉਹ ਲਗਾਤਾਰ ਤਤਪਰ ਹੈ। ਸਾਡੇ ਕੋਲੇ ਪਹਿਲੇ ਹੀ ਜਿਹੜੇ ਹੈਗੇ ਆ ਉਹ 3000 ਡਾਇਲਸਿਸ ਸਾਡੇ ਕੋਲੇ ਅਸੀਂ ਮਤਲਬ ਕਰ ਪਾਉਂਦੇ ਹਾਂ ਹਰ ਮਹੀਨੇ, ਬਟ ਇਹਦੀ ਡਿਮਾਂਡ ਬਹੁਤ ਹੈ। ਔਰ ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਏਗੀ ਕਿ ਇਹ ਪੰਜਾਬੀਆਂ ਦੇ ਗੁਰਦੇ ਕਿਉਂ ਫੇਲ ਹੋ ਰਹੇ ਆ। ਜਿਹੜਾ 90% ਕਾਰਨ ਹੈ, ਉਹ ਹੈਗਾ ਜਾਂ ਤਾਂ ਬਲੱਡ ਪ੍ਰੈਸ਼ਰ ਜ਼ਿਆਦਾ ਸੀ ਜਾਂ ਸ਼ੂਗਰ ਦੀ ਬਿਮਾਰੀ ਸੀ। ਆਹ ਦੋ ਬਿਮਾਰੀਆਂ ਕਰਕੇ ਪੰਜਾਬੀਆਂ ਦੇ ਗੁਰਦੇ ਫੇਲ ਹੋ ਰਹੇ ਆ। ਤੇ ਉਹਦੇ ਵਿੱਚ ਜਿਹੜਾ ਮਾਨ ਗਵਰਨਮੈਂਟ ਦਾ ਇਨੀਸ਼ੀਏਟਿਵ ਹੈ ਨਾ, ਜੋ ਕਿ ਸਾਡਾ ਦਿੱਲੀ ਦਾ ਅਰਵਿੰਦ ਕੇਜਰੀਵਾਲ ਸਰਕਾਰ ਦਾ ਟਰਾਈਡ ਐਂਡ ਟੈਸਟਡ ਮਾਡਲ the Mohalla clinic, Early diagnosis and treatment. ਹੁਣ ਸਾਡੇ ਕੋਲੇ ਆਲਰੇਡੀ 872 ਆਮ ਆਦਮੀ ਕਲੀਨਿਕ ਕੰਮ ਕਰ ਰਹੇ ਆ। ਉਹਦੇ 'ਚ ਜਦੋਂ ਬਲੱਡ ਪ੍ਰੈਸ਼ਰ ਦੀ, ਸ਼ੂਗਰ ਦੀ, ਸਾਹ ਦੀ, ਜਿਹਨੂੰ ਆਪਾਂ ਕਹਿ ਦਿੰਦੇ ਆ ਕ੍ਰੋਨਿਕ ਆਬਸਟਰਕਟਿਵ ਏਅਰਵੇ ਡਿਜ਼ੀਜ਼, ਉਹਦੀ ਸਾਰੀਆਂ ਜਿਹੜੀਆਂ ਟ੍ਰੀਟਮੈਂਟ ਆ ਉਹ ਅਵੇਲੇਬਲ ਹੈ। ਤੇ ਮੈਂ ਉਮੀਦ ਕਰਦਾ ਕਿ ਇਹਨਾਂ ਦਾ ਜਿਹੜਾ ਲੋਡ ਘੱਟ ਹੋਏਗਾ, ਕਿਉਂਕਿ ਇਹ ਟਰਮੀਨਲ ਸਟੇਜ ਹੈ। ਹਾਈਪਰਟੈਂਸ਼ਨ ਔਰ ਡਾਇਬੈਟਿਕ ਪੇਸ਼ੈਂਟ ਵਾਸਤੇ ਉਹਦੇ ਗੁਰਦੇ ਫੇਲ ਹੋ ਜਾਣਾ, ਪੈਰਾਂ ਦੀਆਂ ਉਂਗਲਾਂ ਕੱਟੀਆਂ ਜਾਣੀਆਂ, ਲੱਤ ਕੱਟੀ ਜਾਣੀ ਔਰ ਉਹਦੇ 'ਚ ਹਾਰਟ ਅਟੈਕ ਹੋ ਜਾਣਾ, ਸਟ੍ਰੋਕ ਹੋ ਜਾਣਾ, ਬ੍ਰੇਨ ਸਟ੍ਰੋਕ ਹੋ ਜਾਣਾ ਤੇ ਉਹਦੇ ਨਾਲ ਪੈਰਾਲਿਸਿਸ ਹੋ ਜਾਣਾ, ਇਹ ਟਰਮੀਨਲ ਸਟੇਜਸ ਹੈ, ਜਦੋਂ ਕਿ ਆਪਾਂ ਪੇਸ਼ੈਂਟ ਦਾ ਆਪਾਂ ਉਹਦਾ ਟ੍ਰੀਟਮੈਂਟ ਤਾਂ ਕਰ ਸਕਦੇ ਹਾਂ, ਬਟ ਉਹਦੀ ਐਕਚੁਅਲ ਰੀਹੈਬਿਲਿਟੇਸ਼ਨ, ਜਿਵੇਂ ਹੁਣ ਪੇਸ਼ੈਂਟ ਦਾ ਜਿਹਦਾ ਡਾਇਲਸਿਸ ਹੁੰਦਾ, ਉਹ ਹਰ ਹਫ਼ਤੇ ਡਾਇਲਸਿਸ ਕਰਾਉਣ ਤਾਂ ਆਏਗਾ ਨਾ, ਉਹਦੀ ਕੁਆਲਿਟੀ ਆਫ ਲਾਈਫ ਨਹੀਂ ਹੁੰਦੀ। ਸੋ that is wear ਜਿਹੜਾ ਤੁਸੀਂ ਕਹਿ ਰਹੇ ਆ, ਜਿਹੜੀ ਹੰਸ ਫਾਊਂਡੇਸ਼ਨ ਦੀ ਜਿਹੜੀ ਕੰਟਰੀਬਿਊਸ਼ਨ ਹੈ, ਉਹ ਲੋਡੇਬਲ ਹੈ। ਪੰਜਾਬ ਸਰਕਾਰ ਦੇ ਜਿਹੜੀ ਗੈਪ ਫੰਡਿੰਗ ਹੈ, ਉਹਨਾਂ ਨੇ ਸਾਨੂੰ ਟੈਕਨੀਸ਼ੀਅਨ ਦਿੱਤੇ ਆ, ਮਸ਼ੀਨਾਂ ਦਿੱਤੀਆਂ, ਬਿਲਡਿੰਗਸ ਸਾਡੇ ਕੋਲੇ ਸੀ, ਸਟਾਫ ਸਾਡਾ ਟ੍ਰੇਨਡ ਸੀ, ਸਾਡੇ ਡਾਕਟਰ ਹੈ, ਫਿਜ਼ੀਸ਼ੀਅਨ ਸਾਡੇ ਆ, ਇਹਨਾਂ ਦਾ ਵਿਜ਼ਿਟਿੰਗ ਨੈਫਰੋਲੋਜਿਸਟ ਹੋਏਗਾ। ਸੋ ਇਹ ਜਿਹੜੇ ਐਨਜੀਓ ਵਾ, ਬਾਕੀਆਂ ਨੂੰ ਵੀ ਮੈਂ ਬੇਨਤੀ ਕਰਦਾ ਜੀ। ਇਸੇ ਤਰ੍ਹਾਂ ਸਾਡਾ ਲੁਧਿਆਣੇ ਦੇ ਵਿੱਚ ਹੈ, ਅਸੀਂ ਉੱਥੇ ਮੇਰੇ ਕਮਿਊਨਿਟੀ ਹੈਲਥ ਸੈਂਟਰ ਪਏ ਸੀ ਜਿਹੜੇ ਅਰਬਨ ਸੀਐਚਸੀ, ਇਹ ਖਾਲੀ ਪਈ ਸੀ, ਉਹਨਾਂ ਨੇ ਵੀ ਇੱਕ ਸੈਂਟਰ ਆਫ ਐਕਸੀਲੈਂਸ ਬਣਾਇਆ। ਉੱਥੇ ਵੀ ਸਾਡੇ ਦਇਆਨੰਦ ਮੈਡੀਕਲ ਕਾਲਜ ਤੋਂ ਨੈਫਰੋਲੋਜਿਸਟ ਜਾਂਦਾ। ਹੈਲਪਫੁਲ ਐਨਜੀਓ ਨੇ ਉੱਥੇ 25 ਕੁ ਮਸ਼ੀਨਾਂ ਲਾ ਰੱਖੀਆਂ ਜੀ, ਉਹਨਾਂ ਦੀ ਬਹੁਤ ਅੱਛਾ ਸਾਡਾ ਸੈਂਟਰ ਚੱਲ ਰਿਹਾ ਉੱਥੇ। ਔਰ ਉਹਨਾਂ ਦੀ ਡਿਮਾਂਡ ਹੈ ਕਿ ਸਾਨੂੰ ਪਹਿਲਾਂ ਕਹਿੰਦੇ ਡਬਲ ਸ਼ਿਫਟ ਕਰਨ ਦਿਓ, ਹੁਣ ਕਹਿੰਦੇ ਟ੍ਰਿਪਲ ਸ਼ਿਫਟ ਕਰਨ ਦਿਓ, ਕਿ ਇੰਨਾ ਜ਼ਿਆਦਾ ਰਸ਼ ਹੈ, ਤੇ ਸਾਨੂੰ ਪੰਜ ਮਸ਼ੀਨਾਂ ਹੋਰ ਲੈ ਰਹੇ ਆ ਉਹ। ਲੇਕਿਨ ਮੈਂ ਫਿਰ ਉਹੀ ਕਹਿੰਦਾ ਕਿ ਇਹਦਾ ਅਸਲੀ ਇਲਾਜ ਇਹ ਹੈ ਕਿ ਜਿਹੜੀ ਬਿਮਾਰੀ ਹੈਗੀ ਆ, ਉਹਦਾ early diagnosis and management. But ਜਿਹੜੀਆਂ ਸਾਡੇ ਇਸੇ ਤਰ੍ਹਾਂ ਨਵੇਂ ਸ਼ਹਿਰ ਦੇ ਵਿੱਚ ਆ, ਉੱਥੇ ਐਨਆਰਆਈਜ਼ ਆ, ਉਹ ਬਹੁਤ ਵਧੀਆ ਸੈਂਟਰ ਕਰ ਰਹੇ ਆ। ਬਰਨਾਲੇ 'ਚ ਆ, ਬਹੁਤ ਜਗ੍ਹਾ ਤੇ ਸਾਨੂੰ ਜਿਹੜੇ ਇਹ ਇੱਕ ਬਹੁਤ ਅੱਛਾ ਟ੍ਰੈਂਡ ਅਸੀਂ ਸ਼ੁਰੂ ਕੀਤਾ ਕਿ ਜਿਹੜੀਆਂ ਐਨਜੀਓਜ਼ ਦੇ ਨਾਲ ਕੋਲੈਬੋਰੇਸ਼ਨ ਹੋਵੇ। ਜਦੋਂ ਕੋਈ ਪ੍ਰਾਈਵੇਟ ਬੰਦੇ ਨਾਲ ਕੋਲੈਬੋਰੇਸ਼ਨ ਕਰੇਗਾ, ਉਹਦਾ ਮੋਟਿਵ ਕਿਤੇ ਨਾ ਕਿਤੇ ਪ੍ਰੋਫਿਟ ਹੋਏਗਾ। ਐਨਜੀਓ ਦਾ ਕੋਈ ਮੋਟਿਵ ਨਹੀਂ ਹੈ ਇਹਦੇ ਵਿੱਚ profit the. They come with a sense of service, dedication, service to the society. ਇਹ ਇੱਕ ਅਸਲੀ, ਜੇ ਮੈਂ ਕਹੂੰਗਾ ਵੀ ਜਿਹੜਾ ਐਨਜੀਓ ਦਾ ਧਰਮ ਹੈ, ਉਹ ਨਿਭਾ ਰਹੇ ਆ, ਚਾਹੇ ਹੰਸ ਫਾਊਂਡੇਸ਼ਨ ਹੈ, ਚਾਹੇ ਹੈਲਪਫੁਲ ਐਨਜੀਓ ਹੈ। ਇਹੋ ਜਿਹੇ ਐਨਜੀਓਜ਼ ਨੂੰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਔਰ ਮੇਰੀ ਕੋਸ਼ਿਸ਼ ਹੈ ਕਿ ਇਹੋ ਜਿਹੇ ਐਨਜੀਓ, ਜਿਹੜੀਆਂ ਵੱਡੀਆਂ ਐਨਜੀਓ ਹੈ, ਜਿਹੜੀਆਂ ਆਪਣੇ ਵੱਡੇ ਹਸਪਤਾਲ ਚਲਾਉਂਦੀਆਂ ਚੈਰੀਟੇਬਲ, ਉਹਨਾਂ ਦੇ ਨਾਲ ਕੋਲੈਬੋਰੇਸ਼ਨ ਕਰਕੇ ਅਸੀਂ ਮੈਡੀਕਲ ਕਾਲਜ ਬਾਰੇ ਵੀ ਸੋਚ ਸਕਦੇ ਹਾਂ ਕਿ ਸਾਡਾ ਸਿਵਲ ਹਸਪਤਾਲ ਹੋ ਗਿਆ, ਉਹਨਾਂ ਦਾ ਚੈਰੀਟੇਬਲ ਹਸਪਤਾਲ ਹੋ ਗਿਆ। So we can start medical colleges with the same spirit ਕਿ ਲੋਕਾਂ ਦੀ ਸੇਵਾ ਕਰਨੀ ਹੈ, ਉਹਦੇ ਚੋਂ ਪ੍ਰੋਫਿਟ ਨਹੀਂ ਕਮਾਉਣਾ। ਸੋ ਮੈਂ ਤੁਹਾਡੇ ਥਰੂ, ਮੀਡੀਆ ਦੇ ਥਰੂ ਮੇਰੀ ਆਵਾਜ਼ ਲੋਕਾਂ ਤੱਕ ਪਹੁੰਚੇਗੀ, ਐਨਜੀਓਜ਼ ਤੱਕ ਪਹੁੰਚੇਗੀ, ਐਨਆਰਆਈ ਤੱਕ ਪਹੁੰਚੇਗੀ। ਸੋ ਇਹ ਇੱਕ ਬੈਟਰ ਤਰੀਕਾ ਕੰਮ ਕਰਨ ਦਾ। ਸੋ ਮੈਂ ਹੰਸ ਫਾਊਂਡੇਸ਼ਨ ਦਾ, ਆਪਣੇ ਜ਼ਿਲ੍ਹਾ ਪ੍ਰਸ਼ਾਸਨ ਦਾ, ਸਿਵਲ ਸਰਜਨ, ਸਾਡੇ medical superintendent, they are working as a team. ਸਾਡੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਤੋਂ ਜਿਹੜੀ ਸਾਡੀ ਟੀਮ ਹੈ। ਸੋ ਅਲਟੀਮੇਟਲੀ ਮੈਨੂੰ 1.5 ਸਾਲ ਬਾਅਦ ਇਹ ਹੋਇਆ ਵੀ I am able to put in place a mechanism ਜਿਹੜਾ ਕਿ ਡਿਲੀਵਰ ਕਰ ਰਿਹਾ। ਆਉਣ ਵਾਲੇ ਸਮੇਂ 'ਚ ਤੁਸੀਂ ਇਸ ਤਰ੍ਹਾਂ ਦੇ ਹੋਰ ਬਹੁਤ ਇਨੀਸ਼ੀਏਟਿਵ ਦੇਖੋਗੇ ਹੈਲਥ ਦੇ ਵਿੱਚ। ਸਟ੍ਰੋਕ ਦੇ ਸ਼ੁਰੂ ਹੋ ਰਿਹਾ, ਸਟੈਮੀ ਦਾ ਜਿਹੜਾ ਹਾਰਟ ਦਾ ਪਹਿਲਾਂ ਚੱਲ ਰਿਹਾ ਹੈਗਾ, ਇਹਦਾ ਨੈਫਰੋਲੋਜੀ ਦਾ ਹੋ ਗਿਆ। ਸੋ ਅਸੀਂ ਇਹਨਾਂ ਦੀ ਕੋਲੈਬੋਰੇਸ਼ਨ ਕਰਕੇ ਔਨ ਜੌਬ ਟ੍ਰੇਨਿੰਗ ਜਿਹੜੀ ਹੈਗੀ ਆ, ਡਾਕਟਰਸ ਦੀ ਟ੍ਰੇਨਿੰਗ ਵੀ ਕਰਾਂਗੇ। Doctors will also benefit, ਸਮਾਜ ਦਾ ਭਲਾ ਹੋਏਗਾ।
ਔਰ ਇਹੀ ਜਿਹੜਾ ਹੈਗਾ ਮਾਨ ਸਰਕਾਰ ਜਿਹੜੀ ਹੈਗੀ ਆ, ਜੋ ਅਰਵਿੰਦ ਕੇਜਰੀਵਾਲ ਦੀ ਨਵੀਂ ਕਿਸਮ ਦੀ ਜਿਹੜੀ ਰਾਜਨੀਤੀ ਆ, ਉਹ ਇਹੀ ਹੈ ਕਿ ਲੋਕਾਂ ਦੀ ਸੇਵਾ ਕਰਨੀ ਆ, ਆਪਾਂ ਸਾਰਿਆਂ ਦਾ ਇੱਕ ਕਾਮਨ ਆਪਣਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।